यदा यदा हि धर्मस्य ग्लानिर्भवति भारत,
भेलपूरी खा रही थी, मेरा पति साइड में था, एक, एक इंसान आया, उसने उसको गोली मार दी।
I say to the whole world, India will identify, track and punish every terrorist and their backers.
अभ्युत्थानम् तदात्मानं सृजाम्यहम्। विनाशाय च दुष्कृताम्
आतंकियों को और इस हमले की साजिश रचने वालों को उनकी कल्पना से भी बड़ी सजा मिले।
ਦਹਾਕਿਆਂ ਤੱਕ ਉਹ ਲੁਕ ਕੇ ਸਾਜ਼ਿਸ਼ਾਂ ਰਚਦੇ ਰਹੇ, ਸਰਹੱਦ ਪਾਰੋਂ ਸੁਰੱਖਿਅਤ ਟਿਕਾਣਿਆਂ ਤੋਂ ਦਹਿਸ਼ਤ ਫੈਲਾਉਂਦੇ ਰਹੇ, ਪਰ ਇਸ ਵਾਰ ਉਹਨਾਂ ਨੇ ਲਕਸ਼ਮਣ ਰੇਖਾ ਪਾਰ ਕੀਤੀ। ਇਹ ਅੱਤਵਾਦੀ ਗਤੀਵਿਧੀਆਂ ਦਾ ਜੰਗ ਦਾ ਮੈਦਾਨ ਬਣ ਗਿਆ। ਦੋ ਸਿਰੇ ਸੱਤ ਸੌ ਕਿਲੋਮੀਟਰ 'ਚ ਫੈਲੇ ਨੌ ਅੱਤਵਾਦੀ ਕੈਂਪ। ਫੌਜ ਦੇ ਬਹਾਦਰ ਸੈਨਿਕਾਂ ਅਤੇ ਸੈਟੇਲਾਈਟ ਤਸਵੀਰਾਂ ਦੇ ਮਾਹਰਾਂ ਨੇ ਮਿਲ ਕੇ ਦੁਸ਼ਮਣ ਤੇ ਹਮਲਾ ਕਰਨ ਦੀ ਰਣਨੀਤੀ ਬਣਾਈ। Operation sindoor. ਚਾਰ ਦਿਨਾਂ ਤੱਕ ਖੁਫੀਆ ਜਾਣਕਾਰੀ ਇਕੱਠੀ ਕਰਨ, ਸੈਟੇਲਾਈਟ ਤਸਵੀਰਾਂ ਨੂੰ ਸਕੈਨ ਕਰਨ, ਡਰੋਨ ਦੀ ਵਰਤੋਂ ਕਰਕੇ ਅੱਤਵਾਦੀ ਟਿਕਾਣਿਆਂ ਦੇ ਹਰ ਇੰਚ ਦੀ ਤਲਾਸ਼ੀ ਲੈਣ ਤੋਂ ਬਾਅਦ ਅੱਤਵਾਦੀਆਂ ਦੀ ਹਰ ਹਰਕਤ ਨੂੰ ਇੱਕ ਰੂਟ ਮੈਪ ਤੇ ਸੈੱਟ ਕੀਤਾ ਗਿਆ, ਫਿਰ ਹਮਲਾ ਕੀਤਾ ਗਿਆ। ਭਾਰਤ ਨੇ ਛੇ ਮਈ ਦੀ ਰਾਤ ਨੂੰ ਹੀ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਈਆਂ। ਪਾਕਿਸਤਾਨ ਨੇ ਦੱਖਣੀ ਰਾਜਸਥਾਨ ਤੇ ਨਜ਼ਰ ਰੱਖੀ, ਪਰ ਦੁਸ਼ਮਣ ਨਾ ਤਾਂ ਹਮਲੇ ਨੂੰ ਰੋਕ ਸਕਿਆ, ਨਾ ਕੋਈ ਸੁਰਾਗ ਮਿਲ ਸਕਿਆ ਅਤੇ ਨਾ ਹੀ ਡਰਾ ਸਕਿਆ। ਤਾਰੀਖ ਛੇ ਅਤੇ ਸੱਤ ਮਈ ਦੀ ਦੇਰ ਰਾਤ ਹੈ। ਭਾਰਤ ਦੇ ਲੜਾਕੂ ਜਹਾਜ਼ ਰਾਫੇਲ ਨੇ ਜੰਗੀ ਅਭਿਆਸਾਂ ਦੀ ਆੜ ਵਿੱਚ ਉਡਾਨ ਭਰੀ।
ਪਾਕਿਸਤਾਨੀ ਹਵਾਈ ਸੈਨਾ ਨੂੰ ਭਨਕ ਤੱਕ ਨਾ ਲੱਗੀ। ਅੱਗ ਦੀ ਹੋਲੀ ਨਾਲ operation sindoor.
Take off unaware.
Haryana 'ਚ ਤਿਆਰ ਸੀ ਰਾਫੇਲ ਲੜਾਕੂ ਜਹਾਜ਼, ਜਿਸ ਦੀ ਸਟੀਕ ਨਿਸ਼ਾਨੇ ਵਾਲੀਆਂ ਹਵਾਈ ਮਿਜ਼ਾਈਲਾਂ ਅਤੇ ਲੇਜ਼ਰ ਗਾਈਡਡ ਬੰਬ ਦੁਸ਼ਮਣ ਨੂੰ ਤਬਾਹ ਕਰਨ ਵਾਲੇ ਸਨ। ਕਾਮੀਕਾਜ਼ੀ ਡਰੋਨ ਹਮਲੇ ਲਈ ਤਿਆਰ ਸਨ। ਰਾਫੇਲ ਉਡਾਨ ਭਰੀ ਤੇ ਟਾਰਗੇਟ ਤਬਾਹ। operation sindoor ਦੀ ਨਿਗਰਾਨੀ ਸਿੱਧੇ ਤੌਰ ਤੇ ਦਿੱਲੀ ਸਥਿਤ ਪ੍ਰਧਾਨ ਮੰਤਰੀ ਦੇ ਵਾਰ ਰੂਮ ਤੋਂ ਕੀਤੀ ਜਾਂਦੀ ਸੀ। ਭਾਰਤ ਦਾ ਪਹਿਲਾ ਹਮਲਾ ਰਾਤ ਇੱਕ ਵਜੇ ਹੋਇਆ। ਨੌ ਨਿਸ਼ਾਨੇ, ਬਦਲਾ ਲਿਆ ਗਿਆ। ਰਾਫੇਲ ਹਮਲੇ ਦੇ ਡਰੋਨ ਅਸਮਾਨ ਤੋਂ ਮਿਜ਼ਾਈਲਾਂ ਨਾਲ ਗੁਪਤ ਰੂਪ ਵਿੱਚ ਅੱਗੇ ਵਧੇ। ਸਰਹੱਦ ਪਾਰ ਕੀਤੇ ਬਿਨਾਂ ਉਹ ਅੱਤਵਾਦ ਤੇ ਅੱਗ ਵਾਂਗੂ ਟੁੱਟ ਪਏ। ਹਰ ਨਿਸ਼ਾਨਾ ਇੱਕ ਸਟੀਕ ਸੰਤੁਲਿਤ ਹਮਲਾ ਹੈ। ਅੱਤਵਾਦ ਦੇ ਟਿਕਾਣੇ ਤਬਾਹ ਹੋ ਗਏ। ਸਕੈਲਪ ਮਿਜ਼ਾਈਲਾਂ ਨੇ ਤਬਾਹੀ ਮਚਾ ਦਿੱਤੀ। ਹਥੌੜੇ ਦੇ ਬੰਬਾਂ ਨੇ ਬੰਕਰਾਂ ਨੂੰ ਮਲਬੇ 'ਚ ਮਿਲਾ ਦਿੱਤਾ। ਕਾਮੀਕਾਜ਼ੀ ਡਰੋਨਾਂ ਨੇ ਉਡਾਨ ਭਰਦੇ ਹੀ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ। ਜਿਹੜੇ ਲੋਕ ਸਭ ਤੋਂ ਖਤਰਨਾਕ ਅੱਤਵਾਦੀ ਅਤੇ ਮਾਸਟਰਮਾਈਂਡ ਦਾ ਸਬੂਤ ਮੰਗ ਰਹੇ ਸਨ, ਉਹਨਾਂ ਲਈ ਯੂਏਵੀ ਰਿਪੋਰਟਾਂ ਵਿੱਚ ਅੱਤਵਾਦ ਕਾਰਨ ਹੋਈ ਤਬਾਹੀ ਦੀ ਹਰ ਤਸਵੀਰ ਪ੍ਰਸਾਰਿਤ ਕਰ ਰਹੇ ਸਨ। ਸੱਤ ਮਈ ਦੀ ਰਾਤ ਨੂੰ ਨੌ ਕੈਂਪ ਅਤੇ ਅੱਤਵਾਦੀਆਂ ਨੂੰ ਮਿੱਟੀ 'ਚ ਮਿਲਾ ਦਿੱਤਾ ਗਿਆ। ਨਾ ਤਾਂ ਅਸੀਂ ਭਾਰਤ ਸਰਹੱਦ ਪਾਰ ਕੀਤੀ, ਨਾ ਹੀ ਅਸੀਂ ਕਿਸੇ ਆਮ ਨਾਗਰਿਕ ਨੂੰ ਨੁਕਸਾਨ ਪਹੁੰਚਾਇਆ ਤੇ ਹਰ ਨਿਸ਼ਾਨਾ ਸਹੀ ਰਿਹਾ। ਪਰ ਪਾਕਿਸਤਾਨ ਨੇ ਫਿਰ ਜਵਾਬੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਜਿਸ 'ਚ ਭਾਰਤ ਦੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ। ਹੁਣ ਫਿਰ ਸੱਤ ਮਈ ਨੂੰ ਜਦੋਂ ਭਾਰਤ ਨੇ ਮੂੰਹ ਤੋੜ ਜਵਾਬ ਦੇਣਾ ਸ਼ੁਰੂ ਕੀਤਾ, ਫਿਰ ਪਾਕਿਸਤਾਨ ਨੇ ਰੱਖਿਆ ਠਿਕਾਣਿਆਂ ਨੂੰ ਕਾਮੀਕਾਜ਼ੀ ਡਰੋਨਾਂ ਨਾਲ ਤਬਾਹ ਕਰ ਦਿੱਤਾ ਅਤੇ ਫਿਰ ਐਸ ਚਾਰ ਸੌ, ਬਰਾਕ ਅੱਠ ਅਤੇ ਆਕਾਸ਼ ਭਾਰਤ ਦੀ ਢਾਲ ਬਣ ਗਏ। ਭਾਰਤੀ ਮਿਜ਼ਾਈਲਾਂ ਨੇ ਲਾਹੌਰ ਦੇ ਸਿਆਲਕੋਟ ਅਤੇ ਕਰਾਚੀ ਤੱਕ ਪਾਕਿਸਤਾਨ ਦੇ ਫੌਜੀ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ। ਭਾਰਤੀ ਹਵਾਈ ਸੈਨਾ ਨੇ ਪਾਕਿਸਤਾਨ ਦੇ ਉਹਨਾਂ ਹਵਾਈ ਅੱਡਿਆਂ ਨੂੰ ਨਿਸ਼ਾਨਾ ਬਣਾਇਆ ਜਿੱਥੋਂ ਭਾਰਤ ਤੇ ਹਮਲੇ ਹੋ ਰਹੇ ਸਨ। ਸਰਗੋਧਾ, ਜੈਕਬਾਬਾਦ, ਜੋ ਕਿ ਪਾਕਿਸਤਾਨ ਦਾ ਇੱਕ ਮਹੱਤਵਪੂਰਨ ਪਰਮਾਣੂ ਕੇਂਦਰ ਹੈ। ਨੌ ਮਈ ਭਾਰਤ ਫਿਰ ਗਰਜਿਆ। ਇਸ ਵਾਰ ਪਾਕਿਸਤਾਨ ਦੀ ਰਣਨੀਤਿਕ ਸ਼ਕਤੀ ਕੁਚਲ ਦਿੱਤੀ ਗਈ। ਸਰਹੱਦਾਂ ਤੇ ਇੱਕ ਹੋਰ ਹਮਲਾ ਜਿਸ ਨੇ ਰੂਹ ਕੰਬਾ ਦਿੱਤੀ। ਪਾਕਿਸਤਾਨ ਦੇ ਪਰਮਾਣੂ ਆਧਾਰ ਠਿਕਾਣਿਆਂ ਕੰਬ ਉੱਠੇ। ਭਾਰਤ ਸੰਤੁਲਿਤ ਹਮਲੇ ਕਰਦਾ ਰਿਹਾ। ਸੌ ਤੋਂ ਵੱਧ ਅੱਤਵਾਦੀਆਂ ਨੂੰ ਤਬਾਹ ਕਰਨ ਵਾਲਾ operation sindoor ਸਿਰਫ ਇੱਕ ਜਵਾਬੀ ਹਮਲਾ ਨਹੀਂ ਹੈ, ਇਹ ਭਾਰਤ ਦੇ ਉਸ ਸੰਕਲਪ ਦਾ ਐਲਾਨ ਹੈ ਜੋ ਕਿ ਜੰਗ ਨਹੀਂ ਹੈ, ਇੱਕ ਸੁਨੇਹਾ ਹੈ। ਭਾਰਤ ਪ੍ਰਭੂਸੱਤਾ, ਅਖੰਡਤਾ, ਸੁਰੱਖਿਆ ਨਾਲ ਕੋਈ ਵੀ ਸਮਝੌਤਾ ਨਹੀਂ ਕਰੇਗਾ।
Operation sindoor.
आतंकियों ने हमारी बहनों का सिंदूर उजाड़ा था, इसलिए भारत ने आतंक के ये हेडक्वार्टर्स उजाड़ दिए।
यदा यदा हि धर्मस्य ग्लानिर्भवति
भेलपूरी खा रही थी, मेरा पति साइड में था, एक, एक इंसान आया, उसने उसको गोली मार दी।
I say to the whole world, India will identify, track and punish every terrorist and their backers.
अभ्युत्थानम् तदात्मानं सृजाम्यहम्। विनाशाय च दुष्कृताम्।
आतंकियों को और इस हमले की साजिश रचने वालों को उनकी कल्पना से भी बड़ी सजा मिले।
ਦਹਾਕਿਆਂ ਤੱਕ ਉਹ ਲੁਕ ਕੇ ਸਾਜ਼ਿਸ਼ਾਂ ਰਚਦੇ ਰਹੇ, ਸਰਹੱਦ ਪਾਰੋਂ ਸੁਰੱਖਿਅਤ ਟਿਕਾਣਿਆਂ ਤੋਂ ਦਹਿਸ਼ਤ ਫੈਲਾਉਂਦੇ ਰਹੇ, ਪਰ ਇਸ ਵਾਰ ਉਹਨਾਂ ਨੇ ਲਕਸ਼ਮਣ ਰੇਖਾ ਪਾਰ ਕੀਤੀ। ਇਹ ਅੱਤਵਾਦੀ ਗਤੀਵਿਧੀਆਂ ਦਾ ਜੰਗ ਦਾ ਮੈਦਾਨ ਬਣ ਗਿਆ। ਦੋ ਸਿਰੇ ਸੱਤ ਸੌ ਕਿਲੋਮੀਟਰ 'ਚ ਫੈਲੇ ਨੌ ਅੱਤਵਾਦੀ ਕੈਂਪ। ਫੌਜ ਦੇ ਬਹਾਦਰ ਸੈਨਿਕਾਂ ਅਤੇ ਸੈਟੇਲਾਈਟ ਤਸਵੀਰਾਂ ਦੇ ਮਾਹਰਾਂ ਨੇ ਮਿਲ ਕੇ ਦੁਸ਼ਮਣ ਤੇ ਹਮਲਾ ਕਰਨ ਦੀ ਰਣਨੀਤੀ ਬਣਾਈ। Operation sindoor. ਚਾਰ ਦਿਨਾਂ ਤੱਕ ਖੁਫੀਆ ਜਾਣਕਾਰੀ ਇਕੱਠੀ ਕਰਨ, ਸੈਟੇਲਾਈਟ ਤਸਵੀਰਾਂ ਨੂੰ ਸਕੈਨ ਕਰਨ, ਡਰੋਨ ਦੀ ਵਰਤੋਂ ਕਰਕੇ ਅੱਤਵਾਦੀ ਟਿਕਾਣਿਆਂ ਦੇ ਹਰ ਇੰਚ ਦੀ ਤਲਾਸ਼ੀ ਲੈਣ ਤੋਂ ਬਾਅਦ ਅੱਤਵਾਦੀਆਂ ਦੀ ਹਰ ਹਰਕਤ ਨੂੰ ਇੱਕ ਰੂਟ ਮੈਪ ਤੇ ਸੈੱਟ ਕੀਤਾ ਗਿਆ, ਫਿਰ ਹਮਲਾ ਕੀਤਾ ਗਿਆ। ਭਾਰਤ ਨੇ ਛੇ ਮਈ ਦੀ ਰਾਤ ਨੂੰ ਹੀ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਈਆਂ। ਪਾਕਿਸਤਾਨ ਨੇ ਦੱਖਣੀ ਰਾਜਸਥਾਨ ਤੇ ਨਜ਼ਰ ਰੱਖੀ।
ਪਰ ਦੁਸ਼ਮਣ ਨਾ ਤਾਂ ਹਮਲੇ ਨੂੰ ਰੋਕ ਸਕਿਆ, ਨਾ ਕੋਈ ਸੁਰਾਗ ਮਿਲ ਸਕਿਆ ਅਤੇ ਨਾ ਹੀ ਡਰਾ ਸਕਿਆ। ਤਾਰੀਖ ਛੇ ਅਤੇ ਸੱਤ ਮਈ ਦੀ ਦੇਰ ਰਾਤ ਹੈ। ਭਾਰਤ ਦੇ ਲੜਾਕੂ ਜਹਾਜ਼ ਰਾਫੇਲ ਨੇ ਜੰਗੀ ਅਭਿਆਸਾਂ ਦੀ ਆੜ ਵਿੱਚ ਉਡਾਨ ਭਰੀ। ਪਾਕਿਸਤਾਨੀ ਹਵਾਈ ਸੈਨਾ ਨੂੰ ਭਨਕ ਤੱਕ ਨਾ ਲੱਗੀ। ਅੱਗ ਦੀ ਹੋਲੀ ਨਾਲ operation sindoor.
Take off unaware.
Haryana 'ਚ ਤਿਆਰ ਸੀ ਰਾਫੇਲ ਲੜਾਕੂ ਜਹਾਜ਼, ਜਿਸ ਦੀ ਸਟੀਕ ਨਿਸ਼ਾਨੇ ਵਾਲੀਆਂ ਹਵਾਈ ਮਿਜ਼ਾਈਲਾਂ ਅਤੇ ਲੇਜ਼ਰ ਗਾਈਡਡ ਬੰਬ ਦੁਸ਼ਮਣ ਨੂੰ ਤਬਾਹ ਕਰਨ ਵਾਲੇ ਸਨ। ਕਾਮੀਕਾਜ਼ੀ ਡਰੋਨ ਹਮਲੇ ਲਈ ਤਿਆਰ ਸਨ। ਰਾਫੇਲ ਉਡਾਨ ਭਰੀ ਤੇ ਟਾਰਗੇਟ ਤਬਾਹ। operation sindoor ਦੀ ਨਿਗਰਾਨੀ ਸਿੱਧੇ ਤੌਰ ਤੇ ਦਿੱਲੀ ਸਥਿਤ ਪ੍ਰਧਾਨ ਮੰਤਰੀ ਦੇ ਵਾਰ ਰੂਮ ਤੋਂ ਕੀਤੀ ਜਾਂਦੀ ਸੀ। ਭਾਰਤ ਦਾ ਪਹਿਲਾ ਹਮਲਾ ਰਾਤ ਇੱਕ ਵਜੇ ਹੋਇਆ। ਨੌ ਨਿਸ਼ਾਨੇ, ਬਦਲਾ ਲਿਆ ਗਿਆ। ਰਾਫੇਲ ਹਮਲੇ ਦੇ ਡਰੋਨ ਅਸਮਾਨ ਤੋਂ ਮਿਜ਼ਾਈਲਾਂ ਨਾਲ ਗੁਪਤ ਰੂਪ ਵਿੱਚ ਅੱਗੇ ਵਧੇ। ਸਰਹੱਦ ਪਾਰ ਕੀਤੇ ਬਿਨਾਂ ਉਹ ਅੱਤਵਾਦ ਤੇ ਅੱਗ ਵਾਂਗੂ ਟੁੱਟ ਪਏ। ਹਰ ਨਿਸ਼ਾਨਾ ਇੱਕ ਸਟੀਕ ਸੰਤੁਲਿਤ ਹਮਲਾ ਹੈ। ਅੱਤਵਾਦ ਦੇ ਟਿਕਾਣੇ ਤਬਾਹ ਹੋ ਗਏ। ਸਕੈਲਪ ਮਿਜ਼ਾਈਲਾਂ ਨੇ ਤਬਾਹੀ ਮਚਾ ਦਿੱਤੀ। ਹਥੌੜੇ ਦੇ ਬੰਬਾਂ ਨੇ ਬੰਕਰਾਂ ਨੂੰ ਮਲਬੇ 'ਚ ਮਿਲਾ ਦਿੱਤਾ। ਕਾਮੀਕਾਜ਼ੀ ਡਰੋਨਾਂ ਨੇ ਉਡਾਨ ਭਰਦੇ ਹੀ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ। ਜਿਹੜੇ ਲੋਕ ਸਭ ਤੋਂ ਖਤਰਨਾਕ ਅੱਤਵਾਦੀ ਅਤੇ ਮਾਸਟਰਮਾਈਂਡ ਦਾ ਸਬੂਤ ਮੰਗ ਰਹੇ ਸਨ, ਉਹਨਾਂ ਲਈ ਯੂਏਵੀ ਰਿਪੋਰਟਾਂ ਵਿੱਚ ਅੱਤਵਾਦ ਕਾਰਨ ਹੋਈ ਤਬਾਹੀ ਦੀ ਹਰ ਤਸਵੀਰ ਪ੍ਰਸਾਰਿਤ ਕਰ ਰਹੇ ਸਨ। ਸੱਤ ਮਈ ਦੀ ਰਾਤ ਨੂੰ ਨੌ ਕੈਂਪ ਅਤੇ ਅੱਤਵਾਦੀਆਂ ਨੂੰ ਮਿੱਟੀ 'ਚ ਮਿਲਾ ਦਿੱਤਾ ਗਿਆ। ਨਾ ਤਾਂ ਅਸੀਂ ਭਾਰਤ ਸਰਹੱਦ ਪਾਰ ਕੀਤੀ, ਨਾ ਹੀ ਅਸੀਂ ਕਿਸੇ ਆਮ ਨਾਗਰਿਕ ਨੂੰ ਨੁਕਸਾਨ ਪਹੁੰਚਾਇਆ ਤੇ ਹਰ ਨਿਸ਼ਾਨਾ ਸਹੀ ਰਿਹਾ। ਪਰ ਪਾਕਿਸਤਾਨ ਨੇ ਫਿਰ ਜਵਾਬੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਜਿਸ 'ਚ ਭਾਰਤ ਦੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ। ਹੁਣ ਫਿਰ ਸੱਤ ਮਈ ਨੂੰ ਜਦੋਂ ਭਾਰਤ ਨੇ ਮੂੰਹ ਤੋੜ ਜਵਾਬ ਦੇਣਾ ਸ਼ੁਰੂ ਕੀਤਾ, ਫਿਰ ਪਾਕਿਸਤਾਨ ਨੇ ਰੱਖਿਆ ਠਿਕਾਣਿਆਂ ਨੂੰ ਕਾਮੀਕਾਜ਼ੀ ਡਰੋਨਾਂ ਨਾਲ ਤਬਾਹ ਕਰ ਦਿੱਤਾ ਅਤੇ ਫਿਰ ਐਸ ਚਾਰ ਸੌ, ਬਰਾਕ ਅੱਠ ਅਤੇ ਆਕਾਸ਼ ਭਾਰਤ ਦੀ ਢਾਲ ਬਣ ਗਏ। ਭਾਰਤੀ ਮਿਜ਼ਾਈਲਾਂ ਨੇ ਲਾਹੌਰ ਦੇ ਸਿਆਲਕੋਟ ਅਤੇ ਕਰਾਚੀ ਤੱਕ ਪਾਕਿਸਤਾਨ ਦੇ ਫੌਜੀ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ। ਭਾਰਤੀ ਹਵਾਈ ਸੈਨਾ ਨੇ ਪਾਕਿਸਤਾਨ ਦੇ ਉਹਨਾਂ ਹਵਾਈ ਅੱਡਿਆਂ ਨੂੰ ਨਿਸ਼ਾਨਾ ਬਣਾਇਆ ਜਿੱਥੋਂ ਭਾਰਤ ਤੇ ਹਮਲੇ ਹੋ ਰਹੇ ਸਨ। ਸਰਗੋਧਾ, ਜੈਕਬਾਬਾਦ, ਜੋ ਕਿ ਪਾਕਿਸਤਾਨ ਦਾ ਇੱਕ ਮਹੱਤਵਪੂਰਨ ਪਰਮਾਣੂ ਕੇਂਦਰ ਹੈ। ਨੌ ਮਈ ਭਾਰਤ ਫਿਰ ਗਰਜਿਆ। ਇਸ ਵਾਰ ਪਾਕਿਸਤਾਨ ਦੀ ਰਣਨੀਤਿਕ ਸ਼ਕਤੀ ਕੁਚਲ ਦਿੱਤੀ ਗਈ। ਸਰਹੱਦਾਂ ਤੇ ਇੱਕ ਹੋਰ ਹਮਲਾ ਜਿਸ ਨੇ ਰੂਹ ਕੰਬਾ ਦਿੱਤੀ। ਪਾਕਿਸਤਾਨ ਦੇ ਪਰਮਾਣੂ ਆਧਾਰ ਠਿਕਾਣਿਆਂ ਕੰਬ ਉੱਠੇ। ਭਾਰਤ ਸੰਤੁਲਿਤ ਹਮਲੇ ਕਰਦਾ ਰਿਹਾ।
ਸੌ ਤੋਂ ਵੱਧ ਅੱਤਵਾਦੀਆਂ ਨੂੰ ਤਬਾਹ ਕਰਨ ਵਾਲਾ operation sindoor ਸਿਰਫ ਇੱਕ ਜਵਾਬੀ ਹਮਲਾ ਨਹੀਂ ਹੈ, ਇਹ ਭਾਰਤ ਦੇ ਉਸ ਸੰਕਲਪ ਦਾ ਐਲਾਨ ਹੈ ਜੋ ਕਿ ਜੰਗ ਨਹੀਂ ਹੈ, ਇੱਕ ਸੁਨੇਹਾ ਹੈ। ਭਾਰਤ ਪ੍ਰਭੂਸੱਤਾ, ਅਖੰਡਤਾ, ਸੁਰੱਖਿਆ ਨਾਲ ਕੋਈ ਵੀ ਸਮਝੌਤਾ ਨਹੀਂ ਕਰੇਗਾ। Operation Sindoor.
आतंकियों ने हमारी बहनों का सिंदूर उजाड़ा था, इसलिए भारत ने आतंक के ये हेडक्वार्टर्स उजाड़ दिए।